ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਕੀ ਹਾਲ ਚਾਲ ਹੈ ਜੀ ਸਭ ਦੇ? ਆਪਾਂ ਬਣਾਉਣ ਜਾ ਰਹੇ ਅੱਜ Shahi Paneer, ਜਿਹਦੇ ਵਿੱਚ ਮੈਂ ਦੋ ਪਿਆਜ਼, ਟਮਾਟਰ ਦੋ ਅਤੇ ਆਹ ਤਿੰਨ ਮਸਾਲੇ, ਹਲਦੀ, ਮਿਰਚ ਅਤੇ ਸੁੱਕਾ ਧਨੀਆ, ਇੱਕ ਕੌਲੀ ਮਲਾਈ, ਜੀਰਾ, ਲਾਲ ਮਿਰਚ ਖੜ੍ਹੀ, ਦੋ ਤਿੰਨ ਇਲਾਚੀਆਂ ਛੋਟੀਆਂ ਅਤੇ ਆਹ ਕਸੂਰੀ ਮੇਥੀ, ਜਿਹਦਾ ਆਪਾਂ ਸਭ ਤੋਂ ਬਾਅਦ 'ਚ ਪਾਉਣੀ ਹੈ। ਇੱਥੇ ਆਪਾਂ ਥੋੜ੍ਹਾ ਜਿਹਾ ਦੇਸੀ ਘਿਓ ਗਰਮ ਕਰ ਲੈਣਾ। ਘਿਓ ਆਪਣਾ ਗਰਮ ਹੋ ਗਿਆ, ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾ ਲੈਣਾ ਜੀਰਾ। ਨਾਲ ਹੀ ਆਪਾਂ ਪਾ ਦੇਣੀ ਆ ਲਾਲ ਮਿਰਚ। ਮਿਰਚ ਭੁੰਨ ਜੇਗੀ, ਨਾਲ ਹੀ ਆਪਾਂ ਪਿਆਜ਼ ਪਾ ਦੇਣਾ। ਪਿਆਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ ਹੈ, ਮਤਲਬ ਇੰਨਾ ਨਹੀਂ ਭੁੰਨਣਾ ਕਿ ਕਾਲੇ ਹੋ ਜਾਣ, ਆਪਾਂ ਸਿਰਫ ਇਹਨਾਂ ਨੂੰ ਹਲਕੇ ਸੌਫਟ ਕਰਨਾ ਹੈ, ਇੰਨੇ ਕੁ ਭੁੰਨਣਾ। ਦੋ ਤਿੰਨ ਮਿੰਟ ਭੁੰਨ ਲੈਣਾ ਇਹਨਾਂ ਨੂੰ। ਪਿਆਜ਼ ਆਪਣੇ ਹਲਕੇ ਜਿਹੇ ਭੁੰਨ ਗਏ ਆ, ਆਪਾਂ ਇਹ 'ਚ ਟਮਾਟਰ ਅਤੇ ਦੋ ਕੁ ਹਰੀਆਂ ਮਿਰਚਾਂ ਪਾਵਾਂਗੇ, ਜ਼ਿਆਦਾ ਨਹੀਂ ਪਾਵਾਂਗੇ, ਫਿਰ Shahi Paneer ਜਿਹੜਾ ਹੈ ਉਹ ਜ਼ਿਆਦਾ ਮਿਰਚ ਵਾਲਾ ਜ਼ਿਆਦਾ ਵਧੀਆ ਨਹੀਂ ਲੱਗਦਾ। ਮੈਂ ਇਹਦੇ ਵਿੱਚ ਦੋ ਮੀਡੀਅਮ ਟਮਾਟਰ ਪਾਏ ਆ, ਜ਼ਿਆਦਾ ਟਮਾਟਰ ਨਹੀਂ ਪਾਇਆ। ਲਓ ਜੀ, ਇੱਥੇ ਆਪਣੇ ਪਿਆਜ਼ ਅਤੇ ਟਮਾਟਰ ਅੱਧ ਕੱਚੇ ਜਿਹੇ ਹੋ ਗਏ, ਮਤਲਬ ਜ਼ਿਆਦਾ ਨਹੀਂ ਆਪਾਂ ਫਰਾਈ ਕਰਨਾ। ਹੁਣ ਆਪਾਂ ਨੂੰ ਠੰਡਾ ਕਰਨ ਵਾਸਤੇ ਛੱਡ ਦੇਣਾ। ਠੰਡਾ ਕਰਕੇ ਆਪਾਂ ਇਹਨਾਂ ਨੂੰ ਮਿਕਸੀ ਵਿੱਚ ਪੀਸਾਂਗੇ ਅਤੇ ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ, ਜ਼ਿਆਦਾ ਨਹੀਂ, ਥੋੜ੍ਹਾ ਜਿਹਾ ਬਿਲਕੁਲ ਆਪਾਂ ਇਹਦੇ ਵਿੱਚ ਨਮਕ ਪਾ ਲੈਣਾ ਹੈ। ਬਾਕੀ ਤੁਹਾਡੀ ਇੱਛਾ ਹੈ, ਜੇ ਤੁਸੀਂ ਜਿੰਨਾ ਸਬਜ਼ੀ 'ਚ ਨਮਕ ਪਾਉਣਾ ਚਾਹੁੰਦੇ ਹੋ, ਪਹਿਲਾਂ ਹੀ ਪਾਉਣਾ ਚਾਹੁੰਦੇ ਹੋ ਤਾਂ ਪਹਿਲਾਂ ਹੀ ਪਾ ਲਓ, ਬਾਕੀ ਮੈਂ ਥੋੜ੍ਹਾ ਜਿਹਾ ਬਾਅਦ 'ਚ ਪਾਉਂਗੀ। ਐਕਚੁਅਲੀ ਮੈਂ ਭੁੱਲ ਗਈ ਸੀ ਨਮਕ ਪਾਉਣਾ ਪਹਿਲਾਂ, ਮੈਂ ਬਾਅਦ 'ਚ ਪਾਇਆ। ਤੁਸੀਂ ਪਹਿਲਾਂ ਵੀ ਪਾ ਸਕਦੇ ਹੋ, ਜਦੋਂ ਟਮਾਟਰ ਐਡ ਕੀਤੇ ਉਦੋਂ ਹੀ ਨਮਕ ਪਾ ਸਕਦੇ ਹੋ। ਅਤੇ ਹੁਣ ਆਪਾਂ ਇਹਨੂੰ ਕਰਾਂਗੇ ਠੰਡਾ। ਲਓ ਜੀ, ਇੱਥੇ ਆਪਾਂ ਮਸਾਲਾ ਠੰਡਾ ਕਰਕੇ ਜਿਹੜਾ ਆਪਾਂ ਗ੍ਰਾਈਂਡ ਕਰ ਲਿਆ, ਠੀਕ ਹੈ ਜੀ। ਅਤੇ ਹੁਣ ਆਪਾਂ ਕੜਾਹੀ 'ਚ ਥੋੜ੍ਹਾ ਜਿਹਾ ਯੈਲੋ ਮੱਖਣ, ਥੋੜ੍ਹਾ ਜਿਹਾ ਵਾਈਟ ਮੱਖਣ ਪਾਵਾਂਗੇ, ਠੀਕ ਹੈ ਜੀ। ਥੋੜ੍ਹਾ ਜਿਹਾ ਵਾਈਟ ਮੱਖਣ, ਥੋੜ੍ਹਾ ਜਿਹਾ ਯੈਲੋ ਮੱਖਣ, ਠੀਕ ਹੈ। ਇਹਨੂੰ ਥੋੜ੍ਹਾ ਜਿਹਾ ਹੋਰ ਗਰਮ ਹੋਣ ਦਾਂਗੇ। ਇਹਦੇ 'ਚ ਆਪਾਂ ਛੋਟੀਆਂ ਇਲਾਚੀਆਂ ਪਾ ਦੇਣੀਆਂ ਜਿਹੜੀਆਂ ਆਪਾਂ ਲਈਆਂ ਸੀ। ਜਿਹੜਾ ਵਾਈਟ ਅਤੇ ਵਾਈਟ ਮੱਖਣ ਆ, ਇਹਦਾ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ। ਤੁਹਾਡੇ ਕੋਲ ਜੇ ਮੱਖਣ ਨਹੀਂ ਹੈਗਾ, ਤੁਸੀਂ ਤੇਲ ਵੀ ਯੂਜ਼ ਕਰ ਸਕਦੇ ਹੋ, ਬਟ ਜਿਹੜਾ ਮੱਖਣ ਆ ਜਾਂ ਘਿਓ ਪਾ ਸਕਦੇ ਹੋ, ਦੇਸੀ ਘਿਓ ਵੀ, ਇਹਨਾਂ ਚੀਜ਼ਾਂ ਦਾ ਟੇਸਟ ਜ਼ਿਆਦਾ ਵਧੀਆ ਆਉਂਦਾ ਆ। ਇਹਦੇ 'ਚ ਆਪਾਂ ਤਿੰਨੋਂ ਚੀਜ਼ਾਂ ਪਾ ਦੇਣੀਆਂ, ਹਲਦੀ, ਮਿਰਚ ਅਤੇ ਜਿਹੜਾ ਇਹ ਸੁੱਕਾ ਧਨੀਆ ਨਾ, ਇਹਦੇ ਵਿੱਚ ਹੀ ਮੈਂ ਮਸਾਲੇ ਵੀ ਪਾਏ ਹੋਏ ਆ। ਮੈਨੂੰ ਗਰਮ ਮਸਾਲਾ ਨਹੀਂ ਮੈਂ ਪਾਉਂਦੀ, ਸੁੱਕੇ ਧਨੀਏ ਦੇ ਵਿੱਚ ਹੀ ਮੈਂ ਮਸਾਲੇ ਪਾਏ ਹੋਏ ਆ, ਥੋੜ੍ਹੇ ਥੋੜ੍ਹੇ ਪਾਏ ਹੋਏ ਆ, ਦਾਲਚੀਨੀ ਵਗੈਰਾ, ਮੋਟੀ ਇਲਾਚੀ ਅਤੇ ਜੋ ਵੀ ਆਪਾਂ ਮਸਾਲੇ 'ਚ ਪੀਸਦੇ ਆ। ਅਤੇ ਗਰਮੀਆਂ ਵਿੱਚ ਜ਼ਿਆਦਾ ਤੇਜ਼ ਮਸਾਲਾ ਯੂਜ਼ ਨਹੀਂ ਕਰਦੀ। ਹੁਣ ਆਪਾਂ ਇਹ ਤਿੰਨੋਂ ਚੀਜ਼ਾਂ ਪਾ ਦੇਣੀਆਂ।
ਜਿਵੇਂ ਇਹ ਥੋੜ੍ਹਾ ਜਿਹਾ ਭੁੰਨ ਗਿਆ, ਇਹਦੇ ਵਿੱਚ ਆਪਾਂ ਮਸਾਲਾ ਐਡ ਕਰ ਦੇਣਾ ਜਿਹੜਾ ਆਪਾਂ ਪੀਸਿਆ ਸੀ। ਇਹਨੂੰ ਤੁਸੀਂ ਬਰੀਕ ਪੀਸਣਾ ਆ। ਇਹਦੇ ਵਿੱਚ ਹਲਦੀ ਵੀ ਆਪਸ਼ਨਲ ਆ, ਤੁਸੀਂ ਨਹੀਂ ਪਾਉਣਾ ਚਾਹੁੰਦੇ ਤਾਂ। ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲੈਣਾ, ਨਾਲ ਹੀ ਥੋੜ੍ਹਾ ਜਿਹਾ ਨਮਕ ਹੋਰ ਪਾ ਦੇਣਾ। ਆਪਾਂ ਪਹਿਲਾਂ ਘੱਟ ਪਾਇਆ ਸੀ ਨਮਕ। ਹੁਣ ਆਪਾਂ ਇਹਨੂੰ ਪੰਜ ਸੱਤ ਮਿੰਟ ਚੰਗੀ ਤਰ੍ਹਾਂ ਭੁੰਨਾਂਗੇ। ਹਾਂਜੀ, ਇੱਥੇ ਆਪਣਾ ਜਿਹੜਾ ਮਸਾਲਾ ਆ ਬਿਲਕੁਲ ਚੰਗੀ ਤਰ੍ਹਾਂ ਵਧੀਆ ਤਰ੍ਹਾਂ ਭੁੰਨ ਗਿਆ। ਹੁਣ ਆਪਾਂ ਇਹਦੇ ਵਿੱਚ ਪਨੀਰ ਐਡ ਕਰ ਦੇਣਾ, ਜਿਹੜਾ ਆਪਾਂ ਪਨੀਰ ਕੱਟਿਆ ਸੀ, ਪਨੀਰ ਐਡ ਕਰ ਦੇਣਾ। ਇਹਨੂੰ ਆਪਾਂ ਥੋੜ੍ਹੀ ਦੇਰ ਪਕਾਵਾਂਗੇ। ਨਾਲ ਹੀ ਆਪਾਂ ਜਿਹੜੀ ਮਲਾਈ ਲਈ ਸੀ, ਇੱਕ ਕੌਲੀ ਮਲਾਈ, ਉਹ ਵੀ ਐਡ ਕਰ ਦੇਣੀ ਹੈ। ਇਹਨੂੰ ਆਪਾਂ ਪਕਾਵਾਂਗੇ ਥੋੜ੍ਹੀ ਕੁ ਦੇਰ, ਤਿੰਨ ਚਾਰ ਮਿੰਟ। ਜਿਹੜੀ ਆਪਾਂ ਛੋਟੀ ਇਲਾਚੀ ਪਾਣੀ ਹੈ, ਉਹ ਵੀ ਆਪਾਂ ਸਾਬਤ ਹੀ ਪਾਣੀ ਹੈ। ਦੋ ਤਿੰਨ ਮਿੰਟ ਪਕਾ ਕੇ ਇਹਦੇ ਵਿੱਚ ਫਿਰ ਆਪਾਂ ਜਿਹੜੀ ਆਪਾਂ ਕਸੂਰੀ ਮੇਥੀ ਲਈ ਸੀ, ਉਹ ਐਡ ਕਰ ਦੇਣੀ ਹੈ। ਜਿਹੜੀ ਕਸੂਰੀ ਮੇਥੀ ਆ, ਉਹ ਵੀ ਮੈਂ ਘਰੇ ਹੀ ਤਿਆਰ ਕੀਤੀ ਹੋਈ ਹੈ, ਘਰੇ ਸੁਕਾ ਕੇ ਮੇਥੀ ਲੈ ਕੇ ਸਰਦੀਆਂ ਦੇ ਵਿੱਚ। ਅਤੇ ਜੀ ਆਪਣਾ Shahi Paneer ਬਣ ਕੇ ਤਿਆਰ ਹੈ। ਜ਼ਰੂਰ ਬਣਾ ਕੇ ਦੇਖਿਓ ਇੱਕ ਵਾਰ ਮੇਰੇ ਤਰੀਕੇ ਨਾਲ, ਅਤੇ ਜੇ ਤੁਹਾਨੂੰ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ, ਲਾਈਕ ਲਾਈਕ ਕਰ ਦਿਓ। ਲਓ ਜੀ, ਖਾਓ ਯਮੀ ਯਮੀ Shahi Paneer. ਇਹਨੂੰ ਤੁਸੀਂ ਰੋਟੀ ਨਾਲ, ਨਾਨ ਨਾਲ, ਕਿਸੇ ਵੀ ਚੀਜ਼ ਨਾਲ ਖਾ ਸਕਦੇ ਹੋ। Thank you so much video ਨੂੰ ਦੇਖਣ ਲਈ।